ਗੁਰਦਾਸਪੁਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਬੀਬੀਆਂ ਤੋਂ ਪਰਸ ਖੋਹਣ ਵਾਲਾ ਆਰੋਪੀ ਹੋਇਆ ਗ੍ਰਿਫਤਾਰ। ਤੁਹਾਨੂੰ ਦੱਸ ਦਈਏ ਕਿ ਕੁਝ ਦਿਨ ਪਹਿਲਾਂ ਹੀ ਦੋ ਆਰੋਪੀ ਐਕਟਿਵਾ ਤੇ ਆਉਂਦੇ ਹਨ ਅਤੇ ਤੁਰੀਆਂ ਜਾਂਦੀਆਂ ਬੀਬੀਆਂ ਦੇ ਕੋਲੋਂ ਉਹਨਾਂ ਦਾ ਪਰਸ ਖੋਹ ਕੇ ਫਰਾਰ ਹੋ ਜਾਂਦੇ ਹਨ, ਜਿਸ ਵਿੱਚ ਇੱਕ ਦੋਸ਼ੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ, ਦੂਜੇ ਦੀ ਗ੍ਰਿਫਤਾਰੀ ਬਾਕੀ ਹੈ। ਗੱਲਬਾਤ ਕਰਦੇ ਹਾਂ ਪੁਲਿਸ ਅਧਿਕਾਰੀਆਂ ਨਾਲ, ਜਾਣਦੇ ਹਾਂ ਕੀ ਹੈ ਸਾਰਾ ਮਾਮਲਾ, ਕਿੱਥੋਂ ਦੇ ਹਨ ਮੁਜਰਮ, ਕੀ ਕੁਝ ਹੋਇਆ ਹੈ ਇਹਨਾਂ ਤੋਂ ਬਰਾਮਦ। ਆਓ ਗੱਲਬਾਤ ਕਰਦੇ ਹਾਂ ਪੁਲਿਸ ਅਧਿਕਾਰੀਆਂ ਨਾਲ।
ਜੀ ਸਰ, ਕੀ ਮਾਮਲਾ ਹੈ?
ਇਹ ਸਾਡੇ ਕੋਲ ਨਾ ਇੱਕ ਦਰਖਾਸਤ ਬਰਾਮਦ ਹੋਈ ਸੀਗੀ। ਦਰਖਾਸਤ ਮਿਲੀ ਸੀ ਸਾਨੂੰ ਵੀ ਦੋ ਬੀਬੀਆਂ ਸੀ, ਕਲਾਨੌਰ ਤੋਂ ਆਪਣੇ ਪਿੰਡ ਸਪਰਾਏ ਕੋਠੀ ਨੂੰ ਜਾ ਰਹੀਆਂ ਸੀਗੀਆਂ। ਉਹਨਾਂ ਦਾ ਕੋਈ ਤਿੰਨ ਨਾਮਲੂਮ ਵਿਅਕਤੀਆਂ ਨੇ ਪਰਸ ਖੋਹ ਲਿਆ ਸੀਗਾ ਤੇ ਉਹਦੇ ਬੇਸ ਤੇ ਅਸੀਂ ਪਰਚਾ ਦਰਜ ਕੀਤਾ ਸੀਗਾ। ਪਰਚਾ ਦਰਜ ਕਰਕੇ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਜਿਹੜੀ ਉਹ ਆਪਣਾ ਟੀਮਾਂ ਬਣਾਈਆਂ ਸੀਗੀਆਂ। ਟੀਮਾਂ ਬਣਾਉਣ ਉਪਰੰਤ ਅਸੀਂ ਦੋਸ਼ੀਆਂ ਦੀ ਸ਼ਨਾਖਤ ਕੀਤੀ। ਸ਼ਨਾਖਤ ਕਰਕੇ ਤੇ ਕੱਲ ਜਿਹੜੇ ਦੋਸ਼ੀ ਜਿਨ੍ਹਾਂ ਪਰਸ ਖੋਹਿਆ ਸੀ, ਉਹਦੇ ਚੋਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜੇ ਤੇ ਦੂਸਰੇ ਦੀ ਭਾਲ ਜਾਰੀ ਹੈ ਜੀ।
ਇਹ ਕਿੱਥੋਂ ਦੇ ਬੰਦੇ ਜਿਹੜੇ ਇਹਨਾਂ ਨੇ?
ਇਹ ਵਿਅਕਤੀ ਜਿਹੜਾ ਪਿੰਡ ਦਾਦੂਵਾਲ, ਥਾਣਾ ਘੁੰਮਣ ਕਲਾਂ ਦਾ ਰਹਿਣ ਵਾਲਾ ਵਾ ਤੇ ਦੂਸਰਾ ਜਿਹੜਾ ਦੋਸ਼ੀ ਇਹਦੇ ਨਾਲ ਦਾ ਸੀ, ਉਹ ਪਿੰਡ ਦਾਲਮ ਨੰਗਲ, ਥਾਣਾ ਕਿਲ੍ਹਾ ਲਾਲ ਸਿੰਘ ਦਾ ਦੱਸਿਆ ਜਾ ਰਿਹਾ ਜੀ। ਉਹ ਮੁਕੱਦਮੇ ਦੇ ਵਿੱਚ ਉਹਦੀ ਵੀ ਗ੍ਰਿਫਤਾਰੀ ਜਿਹੜੀ ਉਹ ਜਲਦੀ ਹੋ ਜਾਏਗੀ।
ਇਹਨਾਂ ਕੋਈ ਵਹੀਕਲ ਪੈ?
ਇਹਨਾਂ ਕੋਲੋਂ ਜਿਹੜੀ ਬਕੂਏ 'ਚ ਵਰਤੀ ਸੀ ਮੁਕੱਦਮੇ ਦੇ ਵਿੱਚ ਐਕਟਿਵਾ ਸਕੂਟਰੀ ਜਿਹੜੀ ਜੂਪੀਟਰ, ਉਹ ਬਰਾਮਦ ਕੀਤੀ ਆ, ਬਿਨਾਂ ਨੰਬਰੀ ਸੀਗੀ। ਤੇ ਹੁਣ ਗਾਂਹ ਅੱਗੇ ਤਫਤੀਸ਼ ਦੇ ਵਿੱਚ ਵੇਖਾਂਗੇ ਵੀ ਹੋਰ ਵੀ ਕੀ ਇਹਨਾਂ ਕੋਲ ਬਰਾਮਦ ਹੁੰਦਾ।